ਹਰ ਸ਼ਹਿਰ ਵਿੱਚ ਇਹੋ ਜਿਹੀ ਕੋਈ ਨਾ ਕੋਈ ਦੁਰਘਟਨਾ ਵਾਪਰਦੀ ਹੈ, ਜਦੋਂ ਮ੍ਰਿਤਕ ਦੀ ਪਹਿਚਾਣ ਨਹੀਂ ਹੋ ਪਾਉਂਦੀ ਤੇ ਹਸਪੀਟਲ ਦੀ ਮੋਰਚਰੀ ਵਿੱਚ 48 ਘੰਟੇ ਲਈ ਉਸ ਦੀ ਮ੍ਰਿਤਕ ਦੇਹ ਰੱਖੀ ਜਾਂਦੀ ਹੈ ਪਹਿਚਾਣ ਲਈ। ਜੇਕਰ ਫਿਰ ਵੀ ਪਹਿਚਾਣ ਨਹੀਂ ਹੁੰਦੀ ਤਾਂ ਕਿਸੇ ਸਮਾਜ ਸੇਵੀ ਸੰਸਥਾ ਦੇ ਹਵਾਲੇ ਕਰ ਦਿੱਤੀ ਜਾਂਦੀ ਹੈ ਲਾਸ਼, ਤਾਂ ਜੋ ਉਹਦਾ ਅੰਤਿਮ ਸੰਸਕਾਰ ਕੀਤਾ ਜਾਏ। ਤੇ ਹਰ ਸ਼ਹਿਰ 'ਚ ਇਹੋ ਜਿਹੀਆਂ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਜਿਹੜੀਆਂ ਇਹੋ ਜਿਹੀਆਂ ਅੰਤਿਮ ਸੰਸਕਾਰ ਕਰਦੀਆਂ ਰਹਿੰਦੀਆਂ। ਲੇਕਿਨ Gurdaspur ਦੀ ਮਾਨਵ ਕਰਮ ਮਿਸ਼ਨ ਹੈ ਜਿਹੜੀ, ਇਹ ਸਿਰਫ ਸੰਸਕਾਰ ਹੀ ਨਹੀਂ ਕਰਦੀ, ਬਲਕਿ ਪੂਰੀ ਸਰੀਰ ਨੂੰ, ਮ੍ਰਿਤਕ ਸਰੀਰ ਨੂੰ ਪੂਰੀ ਗਤੀ ਦਿਵਾਉਣ ਦੀ ਕੋਸ਼ਿਸ਼ ਕਰਦੀ ਹੈ। ਵਿਧੀ ਵਿਧਾਨ ਨਾਲ ਉਹਦਾ ਸੰਸਕਾਰ ਵੀ ਕੀਤਾ ਜਾਂਦਾ, ਉਸ ਦੀਆਂ ਅਸਥੀਆਂ, ਫੁੱਲ haridwar ਜਾ ਕੇ ਪ੍ਰਵਾਹਿਤ ਵੀ ਕੀਤੇ ਜਾਂਦੇ ਔਰ ਭੰਡਾਰਾ ਵੀ ਕੀਤਾ ਜਾਂਦਾ। ਮ੍ਰਿਤਕ ਜਿਸ ਦੀ ਪਹਿਚਾਣ ਨਾ ਹੋਈ ਹੋਏ, ਉਸ ਦੇ ਨਾਂ ਤੇ ਭੰਡਾਰਾ ਵੀ ਕਰਵਾਇਆ ਜਾਂਦਾ ਤਾਂ ਜੋ ਉਸ ਦੀ ਆਤਮਾ ਨੂੰ ਸ਼ਾਂਤੀ ਮਿਲ ਸਕੇ। ਲਗਾਤਾਰ ਇਹ ਉਪਰਾਲੇ ਕੀਤੇ ਜਾ ਰਹੇ ਔਰ ਬਹੁਤ ਸਾਲਾਂ ਤੋਂ ਸੰਸਥਾ ਲੱਗੀ ਹੋਈ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਅੱਜ ਫਿਰ ਤਿਆਰੀ ਹੋ ਚੁੱਕੀ ਹੈ। 10 ਦੇ ਕਰੀਬ ਮ੍ਰਿਤਕ ਅਸਥੀਆਂ ਜਿਹੜੀਆਂ ਲਵਾਰਿਸ ਮ੍ਰਿਤਕ ਆਏ ਸੀ, ਉਹਨਾਂ ਦੀਆਂ ਅਸਥੀਆਂ ਲੈ ਕੇ haridwar ਜਾ ਰਹੇ ਨੇ ਮਾਨਵ ਕਰਮ ਮਿਸ਼ਨ ਦੇ ਮੈਂਬਰ ਔਰ ਪੈਕਿੰਗ ਹੋ ਚੁੱਕੀ ਹੈ, ਤਿਆਰੀ ਹੋ ਚੁੱਕੀ ਹੈ। ਇਹ ਅਸਥੀਆਂ ਜਿਹੜੀਆਂ ਪੈਕ ਕੀਤੀਆਂ ਜਾ ਚੁੱਕੀਆਂ। ਕੀ ਕੀ ਕਰਦੇ ਨੇ, ਇਹ ਵੀ ਜਾਣਕਾਰੀ ਉਹਨਾਂ ਕੋਲੋਂ ਹਾਸਲ ਕਰਾਂਗੇ। ਔਰ ਅੱਜ 13 ਮੈਂਬਰ ਜਾ ਰਹੇ ਨੇ। ਹਰ ਵਾਰ ਲਗਾਤਾਰ ਆਪਣੇ ਖਰਚੇ ਤੇ ਮਾਨਵ ਕਰਮ ਮਿਸ਼ਨ ਦੇ ਮੈਂਬਰ ਇਹ ਪੁੰਨ ਵਾਲਾ ਕੰਮ ਕਰਦੇ ਨੇ। ਬੇਹੱਦ ਪੁੰਨ ਵਾਲਾ ਕੰਮ ਹੈ, ਕਿਉਂਕਿ ਜਿਸ ਵੇਲੇ ਸਰੀਰ ਛੱਡ ਕੇ ਆਦਮੀ ਚਲਾ ਜਾਂਦਾ ਤਾਂ ਫਿਕਰ ਇੱਧਰ ਵਾਲਿਆਂ ਨੂੰ ਫਿਕਰ ਇਹੀ ਹੁੰਦੀ ਹੈ ਕਿ ਉਸ ਦੀ ਆਤਮਾ ਭਟਕਦੀ ਨਾ ਰਹੇ ਔਰ ਆਤਮਾ ਨਾ ਭਟਕੇ, ਇਸ ਦੇ ਲਈ ਅੰਤਮ ਸੰਸਕਾਰ ਦੀਆਂ ਵਿਧੀਆਂ ਬਣੀਆਂ। ਕਿਹਾ ਜਾਂਦਾ ਹੈ, ਮਾਨਤਾ ਹੈ ਕਿ ਇਸੇ ਲਈ ਅੰਤਿਮ ਸੰਸਕਾਰ ਕੀਤਾ ਜਾਂਦਾ ਔਰ ਮਾਨਵ ਕਰਮ ਮਿਸ਼ਨ ਲਗਾਤਾਰ ਇਹੋ ਜਿਹੀਆਂ ਅਸਥੀਆਂ ਪ੍ਰਵਾਹਿਤ ਕਰ ਰਹੇ ਨੇ, ਇਹੋ ਜਿਹੇ ਮ੍ਰਿਤਕ ਦੇਹਾਂ ਗਤੀ ਦਵਾ ਰਹੇ ਨੇ ਜਿਹੜੀਆਂ ਪਹਿਚਾਨੀਆਂ ਹੀ ਨਹੀਂ ਜਾਂਦੀਆਂ, ਪਹਿਚਾਨ ਹੀ ਨਹੀਂ ਹੁੰਦੀ। ਗੱਲਬਾਤ ਵੀ ਕਰਾਂਗੇ ਇਹਨਾਂ ਕੋਲੋਂ, ਪੂਰੀ ਜਾਣਕਾਰੀ ਵੀ ਹਾਸਲ ਕਰਾਂਗੇ। ਕਿੰਨੀ ਦੇਰ ਦੀਆਂ ਅਸਥੀਆਂ ਜੋੜੀਆਂ ਔਰ ਅੱਜ ਕਿੰਨੇ ਲੋਕ ਜਾ ਰਹੇ?
ਪਹਿਲਾਂ ਸਾਰਿਆਂ ਨੂੰ ਜੈ ਸ਼ੰਕਰ ਕੀ ਜੀ। 2005 ਦੇ ਵਿੱਚ ਅਸੀਂ ਸ਼ਮਸ਼ਾਨ ਘਾਟ ਦੀ ਰੇਖ ਦੇਖ ਕੀਤੀ ਸੀ ਜੀ। ਉਦੋਂ ਲਵਾਰਸ ਲਾਸ਼ਾਂ ਆਉਂਦੀਆਂ ਸੀ ਤੇ ਇਸ ਤਰ੍ਹਾਂ ਹੀ ਉਹਨਾਂ ਦੀਆਂ ਅਸਥੀਆਂ ਜਿਹੜੀਆਂ ਸ਼ਮਸ਼ਾਨ ਘਾਟ 'ਚ ਹੀ ਰਹਿ ਜਾਂਦੀਆਂ ਸੀ। ਫਿਰ ਸਾਡੀ ਸੰਸਥਾ ਨੇ ਉਪਰਾਲਾ ਕੀਤਾ, ਮਾਨਵ ਕਰਮ ਮਿਸ਼ਨ ਨੇ, ਕਿ ਜਿੰਨੀਆਂ ਵੀ ਡੈੱਡ ਬਾਡੀਆਂ ਹੁੰਦੀਆਂ ਨੇ, ਉਹਨਾਂ ਦੀਆਂ ਅਸੀਂ ਅਸਥੀਆਂ ਸੰਸਕਾਰ ਕਰਨ ਤੋਂ ਬਾਅਦ ਇੱਕ ਥੈਲੀ 'ਚ ਪਾ ਕੇ ਜਿਸ ਤਰ੍ਹਾਂ ਆਪਣੇ ਪਰਿਵਾਰਕ ਤੌਰ ਤੇ ਮੈਂਬਰਾਂ ਦਾ ਕਰੀਦਾ, ਉਸ ਤਰ੍ਹਾਂ ਹੀ ਇਹਨਾਂ ਦਾ ਸੰਸਕਾਰ ਕਰੀਦਾ। ਵਿਧੀ ਵਿਧਾਨ ਦੇ ਨਾਲ ਦੇਸੀ ਘਿਓ, ਸਮੱਗਰੀ, ਹਨੂੰਮਾਨ ਚਾਲੀਸਾ ਦੇ ਪਾਠ। ਕਈ ਲੇਡੀਜ਼ ਨੇ, ਕਈ ਜੈਂਟਸ ਨੇ, ਕਿਸੇ ਦਾ ਕੋਈ ਪਤਾ ਨਹੀਂ ਉਹ ਕਿੱਥੋਂ ਦੇ ਨੇ, ਕਿੱਥੋਂ ਦੇ ਨਹੀਂ। ਕੋਈ ਟ੍ਰੇਨ ਦੀਆਂ ਨੇ, ਕੋਈ ਨਹਿਰ ਦੀਆਂ ਨੇ, ਕੋਈ ਐਕਸੀਡੈਂਟ ਦੀਆਂ ਨੇ। ਉਹਨਾਂ ਦੀ ਰੇਖ ਦੇਖ ਅਸੀਂ ਚਾਲੂ ਕੀਤੀ ਸੀ 2005 ਦੇ ਵਿੱਚ ਜੀ। ਉਸ ਸਮੇਂ ਦੇ ਵਿੱਚ ਲਵਾਰਸ ਡੈੱਡ ਬਾਡੀਆਂ ਜ਼ਿਆਦਾ ਸੀ, ਹੁਣ ਥੋੜ੍ਹੀਆਂ ਜਿਹੀਆਂ ਘੱਟ ਹੋ ਗਈਆਂ ਕਿਉਂਕਿ ਮੋਬਾਈਲ ਯੁੱਗ ਚੱਲ ਪਿਆ, ਲੋਕਾਂ ਨੂੰ ਜਾਗਰੂਕ ਹੋ ਗਏ ਨੇ, ਕਈਆਂ ਦੀ ਪਛਾਣ ਹੋ ਜਾਂਦੀ ਆ, ਉਹਨਾਂ ਦੇ ਜਿਹੜੀਆਂ ਅਸਥੀਆਂ ਨੇ ਉਹ ਸਾਨੂੰ ਵਾਪਸ ਕਰਨੀਆਂ ਪੈਂਦੀਆਂ। ਪਰਿਵਾਰਕ ਤੌਰ ਤੇ ਲੋਕੀ ਆਉਂਦੇ ਨੇ ਤੇ ਹੁਣ ਤੱਕ ਅਸੀਂ ਕੋਈ ਘੱਟ ਤੋਂ ਘੱਟ ਵੀ 10,000 ਬੰਦੇ ਦਾ ਸੰਸਕਾਰ ਕਰਾ ਚੁੱਕੇ ਹਾਂ ਜੀ। ਫਿਰ ਕੁਝ ਸਮੇਂ ਦੇ ਬਾਅਦ ਜਦੋਂ ਅਸੀਂ haridwar ਜਾਂਦੇ ਸੀ, ਅਸੀਂ ਕਨਖਲ ਇਹਨਾਂ ਦੀਆਂ ਅਸਥੀਆਂ ਪਰਵਾ ਕੇ ਵਾਪਸ ਆ ਜਾਂਦੇ ਸੀ। ਹੁਣ ਅਸੀਂ ਇੱਕ ਦਿਨ ਨਿਸ਼ਚਿਤ ਕੀਤਾ ਕਿ ਜਦੋਂ ਸਰਾਧ ਆਉਂਦੇ ਨੇ ਉਦੋਂ ਅਸੀਂ ਇਹ ਅਸਥੀਆਂ ਲੈ ਕੇ ਜਾਂਦੇ ਹਾਂ ਜੀ। ਉੱਥੇ ਜਾ ਕੇ ਗੀਤਾ ਦੇ 18ਵੇਂ ਅਧਿਆਇ ਦਾ ਪਾਠ ਕਰੀਦਾ ਕਿ ਇਹਨਾਂ ਨੂੰ ਮੋਕਸ਼ ਮਿਲੇ। ਮੋਕਸ਼ ਤੋਂ ਬਾਅਦ ਇਹਨਾਂ ਨੂੰ ਜਲ ਸਮਾਧੀ ਦਿੱਤੀ ਜਾਂਦੀ ਹੈ ਜੀ। ਉਸ ਤੋਂ ਬਾਅਦ ਅਸੀਂ ਆ ਜਾਂਦੇ ਹਾਂ ਜੀ ਕੁਸ਼ਾ ਘਾਟ ਤੇ, ਉੱਥੇ ਇਹਨਾਂ ਦੇ ਪਿੰਡ ਦਾਨ ਕਰਾਈਦੇ ਆ। ਪਿੰਡ ਦਾਨ ਕਰਾਉਣ ਤੋਂ ਬਾਅਦ ਇਹਨਾਂ ਦੇ ਨਾਂ ਦਰਜ ਕਰਾਈਦੇ ਆ। ਉਸ ਤੋਂ ਬਾਅਦ ਅਸੀਂ ਚੱਲ ਜਾਂਦੇ ਆ ਲੰਗਰ ਭੰਡਾਰ ਤੇ। ਕੱਲ੍ਹ ਦੀ ਸਾਡੀ ਵਿਵਸਥਾ ਜਿਹੜੀ ਇਹਨਾਂ ਵਾਸਤੇ ਹੈ, ਇੱਕ ਖੀਰ ਦਾ ਭੰਡਾਰਾ 400 ਬੰਦੇ ਵਾਸਤੇ ਤੇ 300-400 ਬੰਦੇ ਦੀ ਰੋਟੀ ਹੈ ਜੀ, ਦਾਲ ਚੌਲ ਜਿਹੜੀ ਉੱਥੇ ਚੱਲਣੀ ਹੈ ਇਹਨਾਂ ਦੇ ਨਾਂ ਤੇ।
ਖਰਚਾ ਕਿੱਦਾਂ ਕਰਦੇ ਹੋ?
ਖਰਚਾ ਸਿਰਫ ਆਪਣੀ ਜਿਹੜੀ ਸੰਸਥਾ ਦੇ ਜਿੰਨੇ ਮੈਂਬਰ ਆ ਸਾਰੇ, ਸਾਡਾ ਜੋ ਵੀ ਖਰਚਾ ਆਂਦਾ ਸੀ ਉਹਨੂੰ ਆਪਸ ਚ ਵੰਡ ਲੈਂਦੇ ਆ ਜੀ। ਹਾਂਜੀ, ਬਾਹਰੋਂ ਕਿਸੇ ਕੋਲ ਇਹਦੀ ਉਗਰਾਹੀ ਨਹੀਂ ਲੈਂਦੇ।
ਪਰ ਇਹ ਉਹ ਹੁੰਦੇ ਆ ਜਿਨ੍ਹਾਂ ਦੀ ਪਹਿਚਾਣ ਨਹੀਂ ਹੋਈ ਹੁੰਦੀ, ਫਿਰ ਨਾਮ ਲੈ ਕੇ ਇਹਨਾਂ ਦਾ ਪਿੰਡਦਾਨ ਕਿੱਦਾਂ ਕੀਤਾ ਜਾਂਦਾ?
ਦੇਖੋ, ਜਿਸ ਤਰ੍ਹਾਂ ਵੀ ਕਿ ਪਹਿਲੇ ਸਮੇਂ ਦੇ ਵਿੱਚ ਅਸੀਂ ਕਰਦੇ ਸੀ ਕਿ ਇਹਨਾਂ ਦਾ ਚਿਹਰਾ ਦੇਖਦੇ ਸੀ, ਜਿਹੜੇ ਸਾਡੇ ਨਾਲ ਜੁੜੇ ਦੇ ਸੀ ਲੋਕ, ਉਹ ਜਦੋਂ ਅਸੀਂ ਚਿਹਰਾ ਦਿਖਾਉਂਦੇ ਸੀ, ਉਹ ਕੋਈ ਕੱਟਿਆ ਸੀ, ਕੋਈ ਕਿਸ ਤਰ੍ਹਾਂ ਹੀ, ਉਹ ਦੋ ਦੋ ਦਿਨ ਬੁਖਾਰ ਹੀ ਰਹਿੰਦਾ ਸੀ ਲੋਕਾਂ ਨੂੰ। ਫਿਰ ਉਸ ਤੋਂ ਬਾਅਦ ਇਹ ਪਰੰਪਰਾ ਜਿਹੜੀ ਬੰਦ ਕਰ ਦਿੱਤੀ। ਇਹ ਜ਼ਰੂਰ ਦੇਖੀਦਾ ਕਿ ਇਹ ਬੰਦਾ ਕਿ ਲੇਡੀਜ਼ ਆ ਕਿ ਇਹ ਪਛਾਣ ਕਰੀਦੀ ਆ। ਉੱਥੇ ਜਾ ਕੇ ਜੇ ਲੇਡੀਜ਼ ਆ, ਉਹਨਾਂ ਦੇ ਲਾਲ ਕੱਪੜੇ ਦੇ ਵਿੱਚ ਅਸੀਂ ਫੁੱਲ ਰੱਖਣੇ ਆ, ਜਿਹੜੇ ਜੈਂਟਸ ਨੇ ਉਹਨਾਂ ਦੇ ਵਾਈਟ ਕਲਰ ਦੇ ਵਿੱਚ। ਤੇ ਬਕਾਇਦਾ ਜਿਸ ਜਿਸ ਦਿਨ ਦਾ ਸੰਸਕਾਰ ਹੁੰਦਾ, ਉਹਨਾਂ ਦੀ ਤਰੀਕ ਦੇ ਉੱਤੇ ਲਿਖੀ ਜਾਂਦੀ ਹੈ ਜੀ। ਜੇ ਕੋਈ ਵਾਰਸ ਆਂਦਾ, ਉਹ ਆਪਣਾ ਪਹਿਚਾਣ ਦੇ ਸੀਟੀਓ ਜਾਂ ਜਿਹੜੇ ਵੀ ਥਾਣੇ ਚੋਂ ਆਂਦੀ ਹੈ ਡੈੱਡ ਬਾਡੀ, ਉਹਨਾਂ ਦੇ ਕੋਲ ਲਿਖਾ ਕੇ ਲਿਆਉਣ ਤੇ ਉਹਨਾਂ ਨੂੰ ਫੁੱਲ ਜਿਹੜੇ ਵਾਪਸ ਕੀਤੇ ਜਾਂਦੇ ਆ।
ਇਹ ਦੱਸ ਦਿਓ ਕਿ ਪਿੰਡਦਾਨ ਤੇ ਹੋ ਜਾਂਦਾ, ਲੇਕਿਨ ਜਿਸ ਵੇਲੇ ਮੁਕਤੀ ਲਈ ਪ੍ਰਾਰਥਨਾ ਹੁੰਦੀ ਹੈ ਤੇ ਉਹ ਕਿੱਦਾਂ ਕੀਤੀ ਜਾਂਦੀ ਹੈ, ਕਿਉਂਕਿ ਇਹਨਾਂ ਦੀ ਪਹਿਚਾਣ ਤੇ ਹੋਈ ਨਹੀਂ ਹੁੰਦੀ।
ਹਾਂ, ਉਹ ਅਣਪਛਾਤੇ ਕਹਿ ਦਿੰਦੇ ਨੇ ਸਾਨੂੰ ਕਿ ਅਣਪਛਾਤੇ ਲਫ਼ਜ਼ ਇਸਤੇਮਾਲ ਕਰਦੇ ਸੀ ਉਹ ਜਦੋਂ ਕਰਦੇ।
ਕਦੀ ਏਦਾਂ ਵੀ ਹੋਇਆ ਕਿ ਮਤਲਬ ਉਹਨਾਂ ਵੱਲੋਂ ਅਣਪਛਾਤੀ ਘੋਸ਼ਿਤ ਕੀਤੀ ਗਈ ਹੋਏ ਲਾਸ਼, ਤੁਸੀਂ ਆ ਕੇ ਸੰਸਕਾਰ ਕੀਤਾ ਹੋਏ ਤੇ ਵਾਰਸ ਆ ਗਏ ਹੋਣ?
ਹਾਂਜੀ, ਆਏ ਨੇ। ਇਹ ਹੁਣ ਇਸ ਟਾਈਮ ਤੇ ਪਿਛਲੇ 5-6 ਮਹੀਨਿਆਂ 'ਚ ਕਾਫੀ ਜਣੇ ਆ ਗਏ ਨੇ ਜਿਨ੍ਹਾਂ ਦਾ ਅਸੀਂ ਸੰਸਕਾਰ ਕੀਤਾ ਦਾ ਸੀ, ਔਰ ਉਹਨਾਂ ਦੀ ਪੂਰੀ ਡਿਟੇਲ ਲੈ ਕੇ, ਮਤਲਬ ਜਿੱਥੇ ਕਮੇਟੀ ਘਰ 'ਚ ਵੀ ਰਿਕਾਰਡ ਹੁੰਦਾ ਵਾ, ਪੁਲਿਸ 'ਚ ਵੀ ਰਿਕਾਰਡ ਹੁੰਦਾ ਕਿ ਅਸੀਂ ਲੈ ਕੇ ਜਾ ਰਹੇ ਹਾਂ, ਉਹਨਾਂ ਨੂੰ ਉਹਨਾਂ ਦੇ ਹਵਾਲੇ ਕਰਦੇ ਹਾਂ।
ਲਗਾਤਾਰ ਜਾਂਦੇ ਰਹੇ?
ਹਾਂਜੀ।
ਲਗਾਤਾਰ ਜਾਂਦੇ ਰਹੇ ਉਸ
ਹਾਂਜੀ, ਕਰੋਨਾ 'ਚ ਵੀ ਗਏ ਆ। ਮਤਲਬ ਉਦੋਂ ਜਰਾ ਇਹ ਹੈ ਕਿ ਕਾਫੀ ਇਕੱਠੇ ਹੋ ਗਏ ਸੀ ਉਸ ਟਾਈਮ ਦੇ ਵਿੱਚ, ਕਾਫੀ ਇਕੱਠੇ ਹੋ ਗਏ ਸੀ ਉਦੋਂ, ਸਭ ਤੋਂ ਜ਼ਿਆਦਾ ਉਦੋਂ ਹੀ ਇਕੱਠੇ ਹੋਏ ਸੀ ਅਸਥੀਆਂ ਜਿਹੜੀਆਂ।
ਅੱਜ ਕਿੰਨੇ ਮੈਂਬਰ ਜਾ ਰਹੇ ਹੋ ਔਰ ਕਿੰਨੀਆਂ ਹਸਤੀਆਂ ਨੇ?
ਅੱਜ ਜੀ ਅਸੀਂ 13 ਜਣੇ ਜਾ ਰਹੇ ਨੇ, ਸਾਡੇ ਮੈਂਬਰ ਤੇ 35 40 ਨੇ। ਅੱਜ ਕੀ ਅਸੀਂ 13 ਜਣੇ ਜਾ ਰਹੇ ਨੇ। ਐਤਕੀ 10 6 ਮਹੀਨੇ 10 ਦੇ ਕਰੀਬ ਮਤਲਬ ਅਸਥੀਆਂ ਸਾਡੇ ਕੋਲ ਲਵਾਰਿਸ ਆਈਆਂ, ਉਹਨਾਂ ਨੂੰ ਅਸੀਂ ਲੈ ਕੇ ਆਪਾਂ haridwar ਜਾ ਰਹੇ ਨੇ। ਪਹਿਲਾਂ ਕਨਖਲ ਜਾਵਾਂਗੇ, ਕਨਖਲ ਇਹਨਾਂ ਦਾ ਪੂਰਾ ਕਰਕੇ ਪ੍ਰਵਾਹਿਤ ਕਰਕੇ ਉਸ ਤੋਂ ਬਾਅਦ ਆਪਾਂ ਉੱਥੇ ਜਾ ਕੁਸ਼ਾ ਘਾਟ ਜਾ ਕੇ ਪੂਰੇ ਵਿਧੀ ਨਾਲ ਮਤਲਬ ਆਪਾਂ ਇਹ ਕੰਮ ਕਰਨਾ ਜੀ। ਉੱਥੋਂ ਮਤਲਬ ਪੰਡਿਤ ਜੀ ਨੂੰ ਲੈ ਕੇ ਨਾਲ ਪੂਰੀ ਤਰ੍ਹਾਂ ਇਹਨਾਂ ਦਾ ਮਤਲਬ ਜੋ ਬਣਦਾ ਇਹਨਾਂ ਦਾ ਕਰੀਦਾ ਜੀ।
ਕਿੰਨੀ ਦੇਰ ਚ ਪ੍ਰੋਸੀਜਰ ਖਤਮ ਹੋ ਜਾਂਦਾ? ਕਿੰਨੇ ਦਿਨ ਲੱਗਦੇ?
ਪਹਿਲਾਂ ਤੇ ਸਾਨੂੰ 1 ਘੰਟਾ ਦਾ ਕਰੀਬ ਕਨਖਲ 'ਚ ਲੱਗ ਜਾਂਦਾ। ਫਿਰ ਉੱਥੇ ਆਪਾਂ ਨਾਲ ਹੀ ਉਹਨਾਂ ਦੇ ਮਤਲਬ ਬੈਠੇ ਹੁੰਦੇ ਜਿਹੜੇ ਮੰਗਤੇ, ਉਹਨਾਂ ਨੂੰ ਅਸੀਂ ਖਾਣਾ ਖੁਣਾ ਖਵਾਉਂਦੇ ਆ, ਉਹਨਾਂ ਨੂੰ ਚਾਦਰਾਂ ਦਿੰਦੇ ਹਾਂ ਆਪਾਂ। ਚਾਦਰਾਂ ਦੇ ਕੇ ਨਾਲ ਜੋ ਆਪਣੇ ਕੋਲ ਦਾਨ ਦਕਸ਼ਨਾ ਹੁੰਦੀ ਹੈ ਦਿੰਦੇ ਸਾਰੇ ਮੈਂਬਰ ਜਿੰਨੇ ਗਏ ਹੁੰਦੇ ਆ। ਤੇ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਕੁਸ਼ਾ ਘਾਟ ਜਾਂਦੇ ਆ। ਕੁਸ਼ਾ ਘਾਟ ਜਾ ਕੇ ਆਪਾਂ ਫਿਰ ਮਤਲਬ ਪੰਡਿਤ ਜੀ ਨੂੰ ਨਾਲ ਲੈ ਗਏ ਤੇ ਮਤਲਬ ਇਹਨਾਂ ਦਾ ਜੋ ਹੁੰਦਾ ਕਰਦੇ ਆ। ਫਿਰ ਉਸ ਤੋਂ ਬਾਅਦ ਗਾਈਆਂ ਨੂੰ ਸਾਰਾ ਚਾਰਾ ਵਗੈਰਾ ਪਾਉਂਦੇ ਆ, ਜੋ ਕੇਲੇ ਵਗੈਰਾ ਜੋ ਮਿਲਦਾ।
ਕਿੰਨੇ ਦਿਨ ਦਾ ਪ੍ਰੋਗਰਾਮ ਹੁੰਦਾ?
ਸਾਰੇ 2 ਦਿਨ ਦਾ ਹੀ ਸਿਰਫ ਹੁੰਦਾ ਜੀ। ਅਸੀਂ ਅੱਜ ਹੀ ਨਾਲ ਚੱਲੇ ਆ, ਇਤਵਾਰ ਨੂੰ ਅਸੀਂ ਸਵੇਰੇ ਤੜਕੇ ਘਰ ਆਏ ਨੇ। ਹਾਂਜੀ।
15 16 ਸਾਲਾਂ ਤੋਂ ਇਹ ਕੰਮ ਕੀਤਾ ਜਾ ਰਿਹਾ ਮਾਨਵ ਕਰਮ ਮਿਸ਼ਨ ਵੱਲੋਂ ਔਰ ਹੁਣ ਤੱਕ ਹਜ਼ਾਰਾਂ ਹਸਤੀਆਂ ਪ੍ਰਵਾਹਿਤ ਕਰ ਚੁੱਕੇ, ਪਿੰਡਦਾਨ ਕਰ ਚੁੱਕੇ ਆ ਔਰ ਉਹਨਾਂ ਦੇ ਨਾਂ ਤੇ ਭੰਡਾਰੇ ਵੀ ਆਪਣੇ ਖਰਚੇ ਤੇ ਕਰ ਚੁੱਕੇ ਆ। ਔਰ ਵੱਡੀ ਗੱਲ ਹੈ ਕਿ ਸਾਰੇ ਦੇ ਸਾਰੇ ਮੈਂਬਰ ਆਪਣੇ ਖਰਚੇ ਤੇ haridwar ਜਾਂਦੇ ਆ, ਕੋਈ ਸੰਸਥਾ ਦਾ ਚੰਦਾ ਨਹੀਂ ਹੈ ਔਰ ਆਪਣੇ ਤੌਰ ਤੇ ਸਾਰਾ ਕੰਮ ਕਰ ਰਹੇ ਆ। Gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, living india news.